ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਉਣ ਗਈ ਮਹਿਲਾ ਦੀ ਮੌਤ ਹੋ ਗਈ ਆ ਤੇ ਪਰਿਵਾਰਕ ਮੈਂਬਰਾਂ ਨੇ ਡਾਕਟਰਾਂ ਤੇ ਲਾਪਰਵਾਹੀ ਦੇ ਇਲਜ਼ਾਮ ਲਗਾਏ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਤਨੂ, ਜਿਸ ਦੀ ਮੌਤ ਹੋਈ ਆ ਮਹਿਲਾ, 25 ਸਾਲ ਦੀ ਉਸ ਦੀ ਉਮਰ ਸੀ ਤੇ ਉਸ ਦਾ 2 ਸਾਲ ਦਾ ਬੇਟਾ ਵੀ ਹੈ, ਤੋਂ ਤੰਦਰੁਸਤ ਸੀ, ਕਾਫੀ ਤੰਦਰੁਸਤ ਸੀ ਤੇ ਅਚਾਨਕ ਉਸ ਨੂੰ ਪਿੱਤੇ ਦੀ ਪੱਥਰੀ ਦੀ ਸ਼ਿਕਾਇਤ ਜਦੋਂ ਸਾਹਮਣੇ ਆਉਂਦੀ ਹੈ ਉਸਦੀ, ਤਾਂ ਕਿਸੇ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਖੰਨਾ ਦਾ ਇੱਕ ਹਸਪਤਾਲ ਹੈ, ਖੰਨਾ ਦਾ ਹਸਪਤਾਲ ਹੈ, ਜਿੱਥੇ ਕਿ ਇਲਾਜ ਲਈ ਉਹ ਜਾਣ। ਤੇ ਜਦੋਂ ਇਲਾਜ ਲਈ ਉਹ ਪਹੁੰਚਦੇ ਆ, ਡਾਕਟਰਾਂ ਦੇ ਵੱਲੋਂ ਸਭ ਤੋਂ ਪਹਿਲਾਂ ਉਸਦੇ ਟੈਸਟ ਕੀਤੇ ਗਏ, ਟੈਸਟ ਤੋਂ ਬਾਅਦ ਉਸਦਾ ਆਪਰੇਸ਼ਨ ਕੀਤਾ ਗਿਆ ਤੇ ਇਹ ਕਿਹਾ ਗਿਆ ਕਿ 1 ਘੰਟੇ ਬਾਅਦ ਉਸ ਨੂੰ ਹੋਸ਼ ਆ ਜਾਵੇਗਾ, ਪਰ ਉਸ ਨੂੰ ਹੋਸ਼ ਨਹੀਂ ਆਇਆ। ਪਰ ਜਦੋਂ ਪਰਿਵਾਰਕ ਮੈਂਬਰਾਂ ਨੇ ਉਸ ਨੂੰ ਦੇਖਿਆ ਤੇ ਡਾਕਟਰਾਂ ਨੇ ਕਿਹਾ ਕਿ ਇਸ ਨੂੰ ਦੂਜੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਵੇ, ਤੇ ਦੂਜੇ ਹਸਪਤਾਲ ਦੇ ਵਿੱਚ ਜਦੋਂ ਪਰਿਵਾਰ ਉਹਨੂੰ ਲੈ ਕੇ ਜਾਂਦਾ ਹੈ ਤੇ ਉੱਥੇ ਦੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ, ਇਹ ਕਹਿ ਦਿੱਤਾ ਕਿ ਇਸ ਦੀ ਤਾਂ ਪਹਿਲਾਂ ਹੀ ਮੌਤ ਹੋ ਗਈ ਆ। ਤੇ ਹੁਣ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਡਾਕਟਰਾਂ ਦੇ ਵੱਲੋਂ ਲਾਪਰਵਾਹੀ ਵਰਤੀ ਗਈ ਆ, ਕਿਉਂਕਿ ਤਨੂ ਤਾਂ ਬਿਲਕੁਲ ਠੀਕ ਸੀ, ਤੰਦਰੁਸਤ ਸੀਗੀ ਤੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਕਰਾਉਣ ਗਈ ਸੀ। ਜਦੋਂ ਤੱਕ ਉਸ ਨੂੰ ਡ੍ਰਿਪ ਲੱਗੀ ਉਦੋਂ ਤੱਕ ਵੀ ਉਹ ਠੀਕ ਸੀ। ਤੇ ਉਸਦੇ ਵੱਲੋਂ ਇੱਕ ਖੂਬਸੂਰਤ ਵੀਡੀਓ ਵੀ ਬਣਾਈ ਗਈ ਹੈ ਉਸ ਤੋਂ ਪਹਿਲਾਂ, ਤੇ ਉਸਦੇ ਵਿੱਚ ਵੀ ਦਿਖਾਈ ਦੇ ਰਿਹਾ ਕਿ ਬੇਹੱਦ ਤੰਦਰੁਸਤ ਸੀ ਤਨੂ, ਜਿਸ ਦੀ ਉਮਰ 25 ਸਾਲ ਹੈ, ਤਾਂ ਉਸਦਾ 2 ਸਾਲ ਦਾ ਬੇਟਾ ਵੀ ਜਿਹੜਾ ਹੈ, ਛੋਟਾ ਜਿਹਾ ਬੇਟਾ ਉਸਦਾ, ਤੇ 4 ਸਾਲ ਪਹਿਲਾਂ ਹੀ ਇਸਦਾ ਵਿਆਹ ਹੋਇਆ ਸੀਗਾ ਤੇ।